ਬੜੀ ਖੁਸ਼ੀ ਦੀ ਗੱਲ ਆ ਕਿ ਅੱਜ ਪਰਿਵਾਰ ਦੇ ਵਿੱਚ ਦੁਬਾਰਾ 24 ਸਾਲ ਪਿੱਛੋਂ ਆਪਣੇ ਪਰਿਵਾਰ ਦੇ ਵਿੱਚ, ਜਦੋਂ ਗਿਆ ਸੀ ਪੋਤਾ ਪਰਿਵਾਰ ਵਾਲਾ ਸੀ ਤੇ ਹੁਣ ਪੋਤਿਆਂ ਵਾਲਾ ਹੋ ਕੇ ਪਹੁੰਚਿਆ 24 ਸਾਲ ਪਿੱਛੋਂ ਆਪਣੇ ਘਰ। ਸੋ ਬੜਾ ਉਹਨਾਂ ਨੇ ਲੰਬਾ ਸਮਾਂ ਜਿਹੜਾ ਹੈਗਾ ਕੱਟਿਆ। ਪਹਿਲਾਂ ਇਹ ਜਾਰਡਨ 'ਚ ਗਏ, ਇਹਨਾਂ ਨੂੰ ਏਜੰਟ ਲੈ ਗਿਆ ਕਿ ਅਸੀਂ ਜਾਰਡਨ, ਜਾਰਡਨ ਤੋਂ ਸੀਰੀਆ, ਸੀਰੀਆ ਤੋਂ ਲਬਨਾਨ, ਲਬਨਾਨ ਦੇ ਵਿੱਚ ਜਦੋਂ ਲੜਾਈ ਲੱਗੀ ਸੀਗੀ ਤੇ ਇਹਨਾਂ ਦੇ 2006 'ਚ ਉੱਥੇ ਪਾਸਪੋਰਟ ਜਿਹੜਾ ਸੀਗਾ ਉਹ ਗੁੰਮ ਹੋ ਗਿਆ। ਤੇ ਮਗਰੋਂ ਲਗਾਤਾਰ ਇਹ ਚੱਕਰ ਕੱਟਦਾ ਰਿਹਾ ਉਧਰ, ਫਿਰ ਇੱਧਰ ਪਰਿਵਾਰ ਚੱਕਰ ਕੱਟਦਾ ਰਿਹਾ, ਪਰ ਕੋਈ ਗੱਲ ਨਹੀਂ ਬਣੀ। 8 ਕੁ ਮਹੀਨੇ ਪਹਿਲਾਂ ਇਹਨਾਂ ਦੇ ਪਰਿਵਾਰ ਦੇ ਕੁਝ ਮੈਂਬਰ ਸਾਡੇ ਕੋਲ ਆਏ ਸੀ ਤੇ ਉਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ 24 ਸਾਲ ਹੋ ਗਏ ਸਾਡੇ ਬੰਦੇ ਫਸੇ ਨੂੰ, ਇਹਦਾ ਕੁਝ ਹੱਲ ਕੀਤਾ ਜਾਵੇ। ਸੋ ਅਸੀਂ ਜਿਹੜੀ ਉਹਦਾ ਕਾਰਨ ਇਹ ਸੀਗਾ ਕਿ ਐਮਬੈਸੀ ਮੰਗਦੀ ਸੀਗੀ ਕਿ ਜਿੱਥੋਂ ਪਾਸਪੋਰਟ ਇਸ਼ੂ ਹੋਇਆ, ਉਹਦੀ ਜਿਹੜੀ ਹੈਗੀ ਆ ਡੇਟ ਜਿਹੜੀ ਹੈਗੀ ਆ ਉਹਦਾ ਪਾਸਪੋਰਟ ਵਾਲਾ ਜਿਹੜਾ ਉਹ ਸਾਨੂੰ ਦਿੱਤੀ ਜਾਵੇ ਵੀ ਇਹ ਕਦੋਂ ਇਸ਼ੂ ਹੋਇਆ, ਉਹਦੀ ਫੋਟੋ ਕਾਪੀ ਜਿਹੜੀ ਹੈਗੀ ਆ ਦਿੱਤੀ ਜਾਵੇ। ਪਰ ਜਿਹੜੀ ਇੱਥੇ ਚੰਡੀਗੜ੍ਹ ਜਿਹੜੀ ਪਾਸਪੋਰਟ ਦਫ਼ਤਰ ਸੀ, ਉਹ ਗੇੜੇ ਕਢਾਈ ਜਾਂਦਾ ਸੀਗਾ, ਉਹ ਇਹਨਾਂ ਦਾ ਜਿਹੜਾ ਹੈਗਾ ਉਹ ਦਿੰਦਾ ਨਹੀਂ ਸੀ, ਭੇਜਦਾ ਨਹੀਂ ਸੀ ਐਮਬੈਸੀ ਨੂੰ, ਇਸ ਕਰਕੇ ਉੱਥੇ ਫਸਿਆ ਹੋਇਆ ਸੀ। ਅਸੀਂ ਵੀ ਸਾਡੇ ਕੋਲ ਆਏ, ਅਸੀਂ ਇੱਕ ਵਾਰੀ ਐਮਬੈਸੀ ਨੂੰ ਲੈਟਰ ਲਿਖਿਆ, ਫਿਰ ਦੂਸਰਾ ਲਿਖਿਆ, ਫਿਰ ਜਿਸ ਵੇਲੇ ਜਲੰਧਰ ਦੇ ਜਿਹੜੇ ਦਫ਼ਤਰ ਦੇ ਉੱਤੇ ਸੀਬੀਆਈ ਦਾ ਛਾਪਾ ਪਿਆ, ਉੱਥੋਂ ਦੇ ਜਿਹੜੇ ਮੁੱਖ ਜਿਹੜੇ ਸੀਗੇ ਉੱਥੋਂ ਦੇ ਮੁਖੀ ਦਫ਼ਤਰ ਦੇ ਚੋਣ ਪਾਸਪੋਰਟ ਅਫਸਰ ਤੇ ਨਾਲ ਦੋ ਹੋਰ ਉਹ ਫੜੇ ਗਏ। ਤੇ ਫਿਰ ਉਦੋਂ ਮਗਰੋਂ ਜਿਹੜਾ ਹੈਗਾ ਚੰਡੀਗੜ੍ਹ ਐਮਬੈਸੀ ਨੇ ਜਿਹੜਾ ਪਾਸਪੋਰਟ ਦਫ਼ਤਰ ਆ ਇਹਨਾਂ ਦੀ ਜਿਹੜੀ ਹੈਗੀ ਆ ਉੱਥੇ ਭੇਜੀ। ਤੇ ਉਦੋਂ ਮਗਰੋਂ 8 ਮਹੀਨੇ ਫਿਰ ਵੀ ਇਹਨੂੰ ਜਿਹੜੇ ਹੈਗੇ ਆ ਵੱਖ-ਵੱਖ ਉੱਥੇ ਦੀ ਜਿਹੜੀ ਹੈਗੀ ਆ ਇਮੀਗ੍ਰੇਸ਼ਨ ਤੋਂ ਮਨਜ਼ੂਰੀਆਂ ਵਗੈਰਾ ਲੈਣ ਤੇ ਲੱਗ ਗਏ। ਤਕਰੀਬਨ 24 ਸਾਲ ਪਿੱਛੋਂ ਇਹ ਦੁਬਾਰਾ ਘਰ ਆਇਆ ਤੇ ਹੁਣ ਇਹ ਪੋਤਿਆਂ ਵਾਲਾ ਹੋਇਆ, ਪਰ ਇੰਨਾ ਲੰਬਾ ਸਮਾਂ ਜਿਹੜਾ ਹੈ ਪਰਿਵਾਰ ਤੋਂ ਦੂਰ ਰਹਿ ਕੇ ਜਿਹੜਾ ਇਹਨਾਂ ਨੇ ਸੰਤਾਪ ਭੋਗਿਆ। ਪਰ ਮਹਾਰਾਜ ਨੇ ਕਿਰਪਾ ਕਰਤੀ ਹੈ, ਘਰ ਆਇਆ। ਅਸੀਂ ਇਹਦੇ ਸਾਰੇ ਪਰਿਵਾਰ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ।